ਅੱਜ ਆਪਾਂ ਲੈ ਕੇ ਆ ਗਿਆ ਤੁਹਾਨੂੰ ਜੋਧਾਂ ਦੇ ਸੰਧੂ ਫਾਰਮ, ਬਾਈ ਉਹਨਾਂ ਦੇ ਫਾਰਮ ਤੇ। ਆ ਦੇਖੋ ਤੁਸੀਂ ਆ ਗਏ Sandhu Farm Jodhan ਤੇ। ਆ ਜਾਓ, ਅੱਜ ਆਪਾਂ ਦੇਖਦੇ ਹਾਂ ਵੀਰੇ ਕੋਲੇ ਕੀ ਕੁਛ ਆ, ਕਿੱਦਾਂ ਦਾ ਫਾਰਮ ਬਣਿਆ ਹੋਇਆ ਜੀ। ਆ ਆਪਣੀ ਗੱਡੀ ਆ। ਹਾਂ ਬਾਈ ਨੇ ਠੰਡੇ ਪਾਣੀ ਦਾ ਜੁਗਾੜ ਲਾਇਆ ਹੋਇਆ ਵੀ ਠੰਡਾ ਪਾਣੀ ਪੀਓ ਜੀ ਪੂਰਾ। ਆ ਬਾਈ ਦੀ ਗੱਡੀ ਦੇ ਉੱਤੇ ਰੱਖਿਆ ਹੋਇਆ ਸਪਰੇਅ ਵਾਲਾ ਪੰਪ। ਆ ਬਾਈ ਦੇ ਕੰਮ ਕਰਨ ਵਾਲੇ ਬੰਦੇ ਨੇ, ਦੇਖੋ ਤੁਸੀਂ। ਇਹ ਬਾਈ ਸੰਧੂ ਦਾ ਫਾਰਮ ਆ ਆਪਣੇ ਦਾ, ਤੁਸੀਂ ਸਾਰੇ ਹੀ ਜਾਣਦੇ ਹੋ ਜੋਧਾਂ ਵਾਲੇ ਸੰਧੂ ਫਾਰਮ ਨੂੰ। ਆ ਦੇਖੋ ਬਾਈ ਦਾ ਟਰੈਕਟਰ ਆ, ਬਸਾਂ ਬਸਾਂ ਬਾਈ। ਉਹ ਦੇਖੋ ਵੀਰੇ ਦਾ ਟਰਾਲਾ ਕਿੱਡਾ, ਠੰਡੇ ਪਾਣੀ ਦਾ ਕੰਮ ਦੇਖੋ ਕਿੱਦਾਂ ਦਾ। ਇੱਥੇ ਠੰਡਾ ਪਾਣੀ ਪੀ ਸਕਦੇ ਹਾਂ ਆਪਾਂ। ਆਹ ਟੂਟੀਆਂ ਲੱਗੀਆਂ ਹੋਈਆਂ ਨੇ ਤੇ ਆਹ ਠੰਡੇ ਪਾਣੀ ਦਾ ਸਪੀਕਰ ਲੱਗਿਆ ਹੋਇਆ। ਆਹ ਦੇ ਬਾਈ ਦੀ ਸਪਰੇਅ ਕਰਨ ਵਾਲੀ ਗੱਡੀ ਬਣਾਈ ਹੋਈ ਆ। ਆਹ ਦੇਖੋ ਤੁਸੀਂ ਕਿਆ ਵਧੀਆ ਗੱਡੀ ਗੱਡੀ ਉਹ ਬਣਾਈ ਹੋਈ ਹੈ ਵੀਰੇ, ਸੜਕ ਤੇ ਲੈ ਕੇ ਜਾਓ, ਪੋਹੀ ਦੇ ਉੱਤੇ ਖੜਾਓ ਗੱਡੀ ਤੇ ਕੰਮ ਲਓ। ਆ ਬਾਈ ਦਾ ਟਰੈਕਟਰ ਆ। ਆ ਬਾਈ ਹੋਣੀ ਬੈਠੇ ਨੇ ਬਾਈ ਦੇ ਕੰਮ ਕਰਨ ਵਾਲੇ। ਆ ਬਾਈ ਦਾ ਟਰਾਲਾ ਦੇਖੋ ਕਿੱਡਾ। ਆ ਦੇਖੋ ਬਾਈ ਦਾ ਟਰਾਲਾ ਕਿੱਡਾ ਘੈਂਟ ਖੜਾ। ਉਧਰ ਵੀ ਜਾਵਾਂਗੇ ਜਾਏ। ਆ ਦੇਖੋ ਬਾਈ ਦਾ ਨਿਊ ਹਾਲੈਂਡ ਨੱਬੇ ਦਸ, ਦੇਖੋ ਤੁਸੀਂ ਜੱਜਦਾ ਪੂਰਾ, ਬਹੁਤ ਪਿੱਛੇ ਹੋਣਾ ਪੈਣਾ। ਦੇਖੋ ਤੁਸੀਂ ਕਿੰਨਾ ਸੋਹਣਾ ਟਰੈਕਟਰ ਆ। ਆ ਬਾਈ ਦਾ ਟਰਾਲਾ ਦੇਖੋ ਕਿੱਡਾ। ਹੂੰ ਲੱਗਦਾ ਤੁਹਾਨੂੰ ਮਾੜਾ ਟਰੈਕਟਰ ਖਿੱਚ ਲੂ ਬਾਈ ਦੇ ਟਰਾਲੇ ਨੂੰ। ਇਹ ਬਾਈ ਦਾ ਟਰੈਕਟਰ ਨਿਊ ਹਾਲੈਂਡ ਨੱਬੇ ਦਸ ਆ। ਇਧਰ ਆ ਬਾਈ ਕਹਿੰਦਾ ਹੁੰਦਾ, ਜਿਹਨੂੰ ਕਹਿੰਦਾ ਹੁੰਦਾ ਵੀ ਜਿੰਨਾ ਨਿੱਕਾ ਓਨਾ ਹੀ ਤਿੱਖਾ। ਜੌਂਡੀਅਰ ਪੰਜਾਹ ਪੰਤਾਲੀ ਦੀ ਫੋਰ ਬਾਈ ਫੋਰ। ਬਾਈ ਕੋਲ ਜਿੰਨੇ ਟਰੈਕਟਰ ਨੇ ਫੋਰ ਬਾਈ ਫੋਰ ਨੇ ਸਾਰੇ। ਆਹ ਦੇਖੋ ਸੱਠ ਪਚਵੰਜਾ। ਤੁਸੀਂ ਆਹ ਦੇਖੋ ਇੱਕ ਜਨਰੇਟਰ, ਦੋ ਜਨਰੇਟਰ। ਇਹ ਜਨਰੇਟਰ ਆ ਬਾਈ ਆਲੂਆਂ ਦੀ ਮਸ਼ੀਨ ਦਾ ਕੰਮ।
ਇਹ ਮਸ਼ੀਨ ਨਾਲ ਬਾਈ ਆਲੂਆਂ ਦੇ ਸਾਈਜ਼ ਦੇ ਹਿਸਾਬ ਨਾਲ ਅਲੱਗ-ਅਲੱਗ ਕਰ ਲੈਂਦੇ ਨੇ। ਆਹ ਦੇਖੋ, ਤੁਸੀਂ ਦੇਖਿਆ ਹੋਊਗਾ ਬਾਈ ਨੇ ਪਨੀਰੀ ਰਲਾਈ ਥੀ ਇਸ ਮਸ਼ੀਨ ਨਾਲ, ਕਬੂਟਾ ਦੀ ਮਸ਼ੀਨ ਹੈ ਇਹ।
ਟਰੈਕਟਰ ਸੱਠ ਪਚਵੰਜਾ ਬਾਈ ਦਾ ਫੋਰ ਬਾਈ ਫੋਰ। ਇੱਕ ਆਹ ਆ ਗਿਆ ਚੁਰੰਜਾ ਜ਼ੀਰੋ ਪੰਜ। ਬਾਈ ਆਹ ਟਰੈਕਟਰ ਨੂੰ ਬਹੁਤ ਪਿਆਰ ਕਰਦਾ, ਕਹਿੰਦਾ ਦਸ ਦੰਦ ਦੀ ਵੀਡੀਓ ਤੁਸੀਂ ਦੇਖਿਆ ਹੋਊਗਾ। ਆ ਜਾਓ ਬਾਈ ਦੇ ਪਿੱਛੇ ਚੱਲਦੇ ਆ ਫਾਰਮ ਤੇ। ਆ ਤੁਸੀਂ ਰੂਟਾਵੀਟਰ ਦੇਖ ਲਓ ਬਾਈ ਦੇ ਹਨਾ। ਆਹ ਟਰਾਲਾ ਇੱਕ ਹੋਰ ਖੜਾ, ਇੱਕ ਹੋਰ ਟਰਾਲਾ ਖੜਾ। ਉਹ ਦੇਖੋ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਦੇਖੋ ਧਿਆਨ ਨਾਲ ਕੀ ਹੈ। ਤਵੀਆਂ ਕਿੱਡੀਆਂ ਕਿੱਡੀਆਂ ਨੇ, ਤੁਸੀਂ ਐਂ ਦੇਖੋ ਵੀ ਮਾੜਾ ਟਰੈਕਟਰ ਨਹੀਂ ਖਿੱਚਦਾ ਇਹਦਾ ਬਾਈ ਦਾ ਆਪਣਾ, ਫਿਰ ਨੱਬੇ ਦਸ ਹੀ ਪਾਉਂਦਾ ਪਿੱਛੇ। ਦੇਖੋ ਇਹ ਤਵੀਆਂ ਕਿੱਡੀਆਂ ਕਿੱਡੀਆਂ ਬਣੀਆਂ ਹੋਈਆਂ ਨੇ ਬਾਈ ਦਾ। ਦੇਖੋ ਤੁਸੀਂ ਖੜੀ ਆ ਨਿਊ ਹਾਲੈਂਡ ਮਸ਼ੀਨ ਖੜੀ ਆ ਬਾਈ ਦੀ। ਆਹ ਸਵਰਾਜ ਖੜੀ ਆ। ਹੁਣ ਦੇਖੋ ਬਾਈ ਇਹਦੀ ਕਿਹ ਗੱਲ ਕਰ ਦਿੰਦਾ ਕੈਬਨ ਦੀ, ਕਿੰਨਾ ਵੀ ਸਿਰੇ ਲੱਗਿਆ ਹੋਇਆ। ਇੱਕ ਆਹ ਖੜੀ ਆ ਨਿਊ ਹਾਲੈਂਡ ਆ, ਦੇਖਦੇ ਆਪਾਂ ਇਹਦੇ ਮੂਹਰੇ ਕਟਰ ਲੱਗਿਆ ਹੋਇਆ, ਦੇਖਦੇ ਹਾਂ ਆਪਾਂ। ਆਹ ਹੋਰ ਵੀ ਦੇਖ ਲਓ ਤੁਸੀਂ ਕਿੰਨਾ ਸੋਹਣਾ ਸੈੱਟ ਬਣਾਇਆ ਹੋਇਆ ਬਾਈ ਦਾ। ਬਾਈ ਨੂੰ ਲੰਬੀ ਉਮਰ ਬਖਸ਼ੇ ਬਾਈ ਦੀ, ਸਾਰੀਆਂ ਤਮੰਨਾ ਪੂਰੀਆਂ ਕਰੇ ਰੱਬ। ਜਿੰਨੇ ਸ਼ੌਂਕ ਨਾਲ ਬਾਈ ਖੇਤੀ ਕਰਦਾ ਨਾ, ਉਨੇ ਹੀ ਕੰਮ ਰੀਝ ਨਾਲ ਕੰਮ ਕਰਦਾ ਬਾਈ ਹਰੇਕ ਕੰਮ ਆਪਦਾ। ਆਹ ਦੇਖੋ ਤੁਸੀਂ ਇਹ ਮੱਕੀ ਵਾਲਾ ਕਟਰ ਲੱਗਿਆ ਹੋਇਆ ਨਿਊ ਹੋਲੈਂਡ ਦੇ ਆ ਬਾਈ ਦੇ ਪੁਰਾਣੇ ਮਸ਼ੀਨ, ਆਪਣੇ ਦੂਜੇ ਕਟਰ ਵਾਲ ਖੜੇ ਨੇ। ਆਹ ਲੇਜ਼ਰ ਖੜਾ ਆ, ਗੱਠਾਂ ਬੰਨ੍ਹਣ ਵਾਲੀ ਮਸ਼ੀਨ। ਆ ਜਾਓ, ਚਲੋ ਠੀਕ ਹੈ ਜੀ।
ਮਸ਼ੀਨਾਂ ਖੜੀਆਂ ਹਰ ਤਰ੍ਹਾਂ ਦੀ ਮਸ਼ੀਨ।
ਆਹ ਦੇਖੋ ਤੁਸੀਂ, ਹਰ ਤਰ੍ਹਾਂ ਦਾ ਬਾਈ ਦਾ ਸੰਦ, ਬਾਈ ਕੋਲ ਸੰਦ ਭਾਂਡਾ। ਦੇਖੋ ਤੁਸੀਂ ਵੀ ਆਹ ਬੀਜਣ ਵਾਲੀ, ਮੱਕੀ ਬੀਜਣ ਵਾਲੀ। ਆਹ ਦੇਖੋ ਤੁਸੀਂ ਪਲਟਰ ਕਿੱਡੇ ਕਿੱਡੇ ਨੇ ਬਾਈ ਦੇ। ਆਹ ਦੇਖੋ ਤੁਸੀਂ, ਆਹ ਆਲੂ ਵਾਲੀਆਂ ਮਸ਼ੀਨਾਂ ਚਾਰ ਖੜੀਆਂ ਨੇ, ਦੇਖੋ ਖੜੀਆਂ ਨੇ ਚਾਰ। ਆ ਬਾਈ ਦੇ ਟਰੈਕਟਰ ਦੇ ਟਾਇਰ ਜਿਹੜੇ ਆਲੂ ਵੱਟਣ ਵਾਲੇ ਵੇਲੇ ਲਾਉਂਦਾ ਹੈ ਬਾਈ। ਆਹ ਗੱਠਾਂ ਬੰਨ੍ਹਣ ਵਾਲੀ ਮਸ਼ੀਨ, ਇਹ ਵੀ ਨਿਊ ਹਾਲੈਂਡ ਦੀ ਉਹ ਆ। ਤੇ ਆਹ ਦੇਖੋ ਤੁਸੀਂ ਰੂਟਾਵੀਟਰ ਕਿੱਡਾ ਬੜਾ ਹੈ, ਬਾਰਾਂ ਫੁੱਟਾ ਪਤਾ ਨਹੀਂ ਬਾਰਾਂ ਫੁੱਟਾ ਰੂਟਾਵੀਟਰ ਬਾਈ ਦਾ, ਦੇਖੋ ਤੁਸੀਂ ਸਿਰੇ ਦਾ।
ਮਾੜੀ ਫੈਕਟਰੀ ਜਿੱਡਾ ਦਾ ਇਹਦਾ ਸ਼ੈੱਡ ਪਾਇਆ ਹੋਇਆ ਬਾਈ ਨੇ, ਜਿੱਥੇ ਸੰਦੇ ਖੜਦੇ ਨੇ ਗੱਲ।
ਸਹੀ ਗੱਲ ਆ। ਬਾਈ ਦੇ ਬਹੁਤ ਸਾਰੇ ਸੁਪਨੇ ਪੂਰੇ ਹੋਣ, ਬਾਈ ਨੂੰ ਲੰਬੀ ਉਮਰ ਦੇਵੇ ਰੱਬ, ਹਨਾ। ਆਹ ਦੇਖੋ ਤੁਸੀਂ ਕਿਆ ਚੀਜ਼ ਆ। ਰੱਬ ਇਦਾਂ ਹੀ ਬਾਈ ਤੇ ਮਿਹਰਾਂ ਕਰਦਾ ਰਹੇ ਤੇ ਬਾਈ ਤਰੱਕੀਆਂ ਕਰਦਾ ਰਹੇ। ਸਾਰੇ ਟਰੈਕਟਰ ਤਕਰੀਬਨ ਤਕਰੀਬਨ ਬਾਈ ਕੋਲੇ ਫੋਰ ਬਾਈ ਫੋਰ ਹੀ ਨੇ। ਆਹ ਦੇਖੋ ਤੁਸੀਂ, ਆਹ ਖੜਾ ਝੋਟਾ। ਇਹਨੂੰ ਦੁਬਾਰਾ ਵੀਡੀਓ ਬਣਾਉਣ ਨੂੰ ਜੀ ਕਰਿਆ, ਮੈਂ ਵੀ ਇਹਦੀ ਚੱਜ ਨਾਲ ਵੀਡੀਓ ਬਣਾਈਏ। ਦੇਖ
ਜੱਟਾ ਝੋਟਾ ਆਪ ਖਤਰਨਾਕ ਆ, ਉਹਦੀ ਟਰਾਲੀ ਪਾਈ ਨੇ।
ਟਰਾਲਾ ਵੀ ਦੇਖੋ ਤੁਸੀਂ ਪਿੱਛੇ ਕਿੱਡਾ ਬੜਾ ਪਈ ਦਾ। ਦੇਖੋ ਟਰਾਲਾ ਕਿੱਡਾ, ਜਿੱਡਾ ਸੰਦ ਆ ਓਡਾ ਹੀ ਟਰਾਲਾ ਬਾਈ ਦਾ। ਚਲੋ ਤਰੱਕੀਆਂ ਬਖਸ਼ੇ ਬਾਈ ਨੂੰ ਰੱਬ।